ਮਤਲਬ ਕਿਸੇ ਅਹ, ਕੋਈ ਚੀਜ਼ ਦੇ ਉੱਪਰ ਇਫੈਕਟ ਕਰਦੀ ਹੈ?
ਹਾਂਜੀ, ਇਹ ਈਵਨ ਜਿਵੇਂ ਆਪਾਂ ਦੋ ਦਿਨ ਇਕੱਠੀਆਂ ਚਲਾ ਲਈਏ ਤਾਂ ਈਵਨ ਬੰਦੇ ਨੂੰ ਮਾਰ ਵੀ ਸਕਦੀ ਹੈ। ਇਹ ਇਟਲੀ ਤੋਂ ਇੰਪੋਰਟ ਹੋਈ ਆ, ਅਸਲੀ ਗੋਲੀ ਆ।
ਤੇ ਲਾਇਸੈਂਸ ਇਹਦਾ ਹੁੰਦਾ ਹੈ?
ਹਾਂਜੀ, ਇਹ ਆਰਮਸ ਲਾਇਸੈਂਸ ਆ ਜੀ ਇਹਦਾ, ਮੇਰਾ ਆਲ ਇੰਡੀਆ ਬਣਿਆ ਹੋਇਆ ਤੇ ਇੱਕ ਲੱਖ ਗੋਲੀ ਚੜੀ ਹੋਈ।
ਇਟਲੀ। ਬਸ। ਅ, ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਰਾਜ ਮਹਿੰਦਰੋ ਤੇ ਤੁਸੀਂ ਦੇਖ ਰਹੇ ਹੋ Universal News Nation. ਦੋਸਤੋ, ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਤੁਹਾਡੇ ਰੂਬਰੂ ਇੱਕ ਐਸੀ ਸ਼ਖਸੀਅਤ ਨੂੰ ਕਰਨ ਜਾ ਰਹੇ ਹਾਂ। ਕਹਿੰਦੇ ਨੇ ਕਿ ਅੱਜ ਦਾ ਨੌਜਵਾਨ ਨਸ਼ਿਆਂ ਵੱਲ ਵਧਦਾ ਜਾ ਰਿਹਾ ਹੈ। ਨਸ਼ਿਆਂ ਦੇ ਵਿੱਚ ਬੱਚੇ ਤਾਂ ਵਧ ਰਹੇ ਨੇ ਜਦੋਂ ਬੱਚੇ ਕੋਈ ਐਂਟਰਟੇਨਮੈਂਟ ਦਾ ਸਾਧਨ ਨਹੀਂ ਹੈ, ਨਾ ਹੀ ਬੱਚਿਆਂ ਕੋਲ ਨੌਕਰੀਆਂ ਨੇ, ਨਾ ਹੀ ਪੜ੍ਹਾਈ ਦਾ ਕੋਈ ਸਾਧਨ ਹੈ। ਜਿਹੜੇ ਬੱਚੇ ਮੁਕਾਬਲਿਆਂ ਦੇ ਵਿੱਚ ਆਉਂਦੇ ਨੇ, ਜਿਹੜੇ ਬੱਚੇ ਕਹਿ ਸਕਦੇ ਆ ਕਿ ਪੜ੍ਹਾਈ ਦੇ ਵਿੱਚ ਅੱਵਲ ਆਉਂਦੇ ਨੇ ਜਾਂ ਜਿਹੜੇ ਬੱਚੇ sports ਦੇ ਵਿੱਚ ਅੱਵਲ ਆਉਂਦੇ ਨੇ, ਉਹ ਬੱਚੇ ਨਸ਼ਿਆਂ ਤੋਂ ਦੂਰ ਰਹਿੰਦੇ ਨੇ। ਤੇ ਅੱਜ ਮੈਂ ਤੁਹਾਡੀ ਸ਼ਖਸੀ ਐਸੀ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਉਣ ਜਾ ਰਿਹਾ ਛੋਟੀ ਉਮਰ ਦੇ ਵਿੱਚ ਜਿਸਨੇ ਬੜੀਆਂ ਮੱਲਾਂ ਮਾਰੀਆਂ। ਮੇਰੀ ਮੁਰਾਦ ਰਾਜਵੀਰ ਸਿੰਘ ਸੇਖੋਂ, ਜੋ ਕਿ ਇੰਟਰਨੈਸ਼ਨਲ ਸ਼ੂਟਿੰਗ ਪੈਰਾ ਟਰੈਪ ਦੇ ਅਹ, ਖਿਡਾਰੀ ਨੇ ਤੇ ਮੈਂ ਜਿਹੜਾ ਹੈ ਅੱਜ ਉਹਨਾਂ ਦੇ ਨਾਲ ਉਰੇ ਬੈਠਾ ਹੈ। ਔਰ ਸਭ ਤੋਂ ਬੜੀ ਗੱਲ ਹੈ ਕਿ ਮੈਂ ਗੱਲ ਕਰ ਰਿਹਾ ਸੀ ਕਿ ਨੌਜਵਾਨ, ਅੱਜ ਦੇ ਨੌਜਵਾਨ ਜਿਹੜੇ ਹੈ, ਕੋਈ ਕਿਸ ਗੇਮ ਵੱਲ ਜਾ ਰਿਹਾ, ਕੋਈ ਕਿਸ ਗੇਮ ਵੱਲ ਜਾ ਰਿਹਾ ਹੈ ਔਰ ਜ਼ਿਆਦਾਤਰ ਬੱਚਿਆਂ ਦੇ ਵਿੱਚ ਹੈ ਕਿ ਅਸੀਂ ਬਾਹਰ ਜਾ ਕੇ ਜਿਹੜੀ ਹੈ ਵਿੱਦਿਆ ਹਾਸਲ ਕਰੀਏ। ਗੱਲ ਕਰਾਂਗੇ ਇਸ ਨੌਜਵਾਨ ਦੇ ਨਾਲ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਸਾਡੇ ਸਟੂਡੀਓ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਸੇਖੋਂ ਸਾਹਿਬ, ਕਦੋਂ ਤੁਸੀਂ ਜਿਹੜੀ ਹੈ ਇਸ ਗੇਮ ਦੇ ਵਿੱਚ ਆਏ ਤੇ ਕੌਣ ਲੈ ਕੇ ਆਇਆ ਤੁਹਾਨੂੰ ਇਸ ਗੇਮ ਦੇ ਵਿੱਚ?
ਮੈਂ ਜੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਸ ਗੇਮ ਦੇ ਵਿੱਚ ਆਇਆ ਸੀ ਕੰਪੀਟੀਸ਼ਨ ਦੇ ਵਿੱਚ। ਮੈਨੂੰ ਜਿਵੇਂ ਡ- ਡੈਡੀ ਕੋਲ ਗਨਸ ਵਗੈਰਾ ਪਹਿਲਾਂ ਪਈਆਂ ਹੁੰਦੀਆਂ ਸੀ, ਮੇਰਾ ਉੱਥੋਂ ਸ਼ੌਂਕ ਜਾਗ ਗਿਆ ਵੀ ਮੈਂ ਵੀ ਕੁਝ ਕਰਾਂ। ਤੇ ਇੱਕਦਮ ਜਦ ਮੈਂ ਇਹਦੇ ਤੇ ਰਿਸਰਚ ਕੀਤੀ ਸ਼ੂਟਿੰਗ ਉੱਤੇ, ਮਤਲਬ ਅਲੱਗ-ਅਲੱਗ ਕੈਟੇਗਰੀ ਆਈ, ਕੋਈ ਦਸ metre, point two two, air rifle, air pistol ਤੇ ਸ਼ਾਟਗਨ ਮੇਨਲੀ। ਤਾਂ ਮੈਂ ਕਿਹਾ ਵੀ ਸ਼ਾਟਗਨ ਇੱਕ ਅਲੱਗ ਜਿਹਾ ਇਵੈਂਟ ਲੱਗ ਰਿਹਾ ਜੋ ਆਲੇ ਦੁਆਲੇ ਆਪਣੇ ਲੋਕਾਂ ਨੂੰ ਘੱਟ ਪਤਾ ਹੈ। ਤਾਂ ਮੈਂ ਕਿਹਾ ਸ਼ਾਟਗਨ ਟਰਾਈ ਕੀਤੀ ਜਾਵੇ। ਉਹ 'ਚ ਇੱਕ ਟਰੈਪ ਤੇ ਸਕੀਟ ਸੀਗੀ। ਚਲੋ ਅਸੀਂ ਸਿੱਧਾ ਪਟਿਆਲੇ ਚਲੇ ਗਏ, ਸੰਗਰੂਰ ਬਾਈਪਾਸ ਤੇ ਰੇਂਜ ਸੀ ਇਹਦੀ, ਆਪਣੇ ਪੰਜਾਬ 'ਚ ਵੀ ਇੱਕੇ ਰੇਂਜ ਸੀਗੀ, ਹੁਣ ਤਾਂ ਦੋ ਬਣ ਗਈਆਂ। ਜਦ ਜਾ ਕੇ ਉੱਥੇ ਪਤਾ ਕੀਤਾ ਵੀ ਸ਼ੂਟਿੰਗ ਦੇ ਕੀ ਕੀ ਨੇ, ਉੱਥੇ ਸਾਨੂੰ ਰੇਂਜ ਦੇ ਮੈਨੇਜਰ ਮਿਲੇ, ਉਹਨਾਂ ਨੇ ਸਾਰਾ ਕੁਝ ਗਾਈਡ ਕੀਤਾ ਤੇ ਡੈਡ ਕਹਿੰਦੇ ਵੀ ਇੰਟਰਸਟਿੰਗ ਲੱਗ ਰਹੀ ਆ, ਤਾਂ ਅਸੀਂ ਸਟਾਰਟ ਕਰਤੀ। ਤੇ ਮਤਲਬ ਗੇਮ ਸਟਾਰਟ ਕਰਨ ਤੋਂ ਬਾਅਦ ਪਤਾ ਲੱਗਿਆ ਵੀ ਉਹ ਆਪਣੇ ਪੰਜਾਬ ਦੇ ਜੋ ਮੁੱਖ ਮੰਤਰੀ ਸੀ ਪਹਿਲਾਂ ਕੈਪਟਨ ਅਮਰਿੰਦਰ ਸਿੰਘ, ਉਹਨਾਂ ਦੇ ਬੇਟੇ ਦੀ ਰੇਂਜ ਸੀਗੀ।
ਓਕੇ, ਤੇ ਮਤਲਬ ਇਹ ਸ਼ੌਕ ਤੁਹਾਨੂੰ ਖੁਦ ਨੂੰ ਸੀਗਾ ਕਿ ਤੁਹਾਡੇ ਫਾਦਰ ਨੇ ਕਿਹਾ ਵੀ ਆਪਾਂ ਇਹ ਇਸ ਲਾਈਨ ਦੇ ਵਿੱਚ ਆਉਣਾ ਹੈ?
ਜਿਵੇਂ ਫਾਦਰ ਸਾਹਿਬ ਕੋਲ ਜਿਵੇਂ ਗਨਸ, ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਗਨਸ ਸੀਗੀਆਂ, ਤਾਂ ਗਨਸ ਨੂੰ ਦੇਖ ਦੇਖ ਕੇ ਹੀ ਮੈਨੂੰ ਇੱਕ ਸ਼ੌਂਕ ਜਾਗਿਆ।
ਅੱਛਾ, ਅਕਸਰ ਹੁੰਦਾ ਵੀ ਮਾਂ-ਬਾਪ ਨੂੰ ਇੱਕ ਡਰ ਹੁੰਦਾ ਵੀ ਹਨਾ ਵੀ ਕੈਸੀ ਲਾਈਨ ਹੈ, ਵੀ ਠੀਕ ਹੈ ਕਿ ਇੱਕ ਸ- ਆਪਣੇ ਸੇਫਟੀ ਵਾਸਤੇ ਤਾਂ ਬੰਦਾ ਗਨ ਰੱਖਦਾ ਹੈ, ਲੇਕਿਨ ਇਸ ਲਾਈਨ 'ਚ ਆਪਾਂ ਅੱਜ ਦੇਖ ਰਹੇ ਵੀ ਸ਼ੂਟਰ ਹਨਾ, ਉਹ ਸਭ ਗੇਮ ਹੈਗੀ ਆ ਨਾ, ਉਹਦੇ ਵਿੱਚ ਤੁਹਾਡੇ ਪੇਰੈਂਟਸ ਦਾ ਥੋੜਾ ਕਿੰਨਾ ਕੁ ਸਪੋਰਟ ਮਿਲੀ ਇਸ ਚੀਜ਼ ਨੂੰ ਤੁਹਾਡੀ, ਜਦ ਤੁਸੀਂ ਕਿਹਾ ਮੈਂ ਇਸ ਲਾਈਨ 'ਚ ਆਉਣਾ ਚਾਹੁੰਦਾ, ਕਿਵੇਂ ਰਿਹਾ?
ਹਾਂਜੀ, ਮੈਂ ਸਮਝਦਾ। ਇੱਕ ਨਹੀਂ, ਫਾਦਰ ਨੂੰ ਤਾਂ ਮੇਰੇ ਤੇ ਪੂਰਾ ਟਰਸਟ ਸੀਗਾ, ਮੰਮੀ ਥੋੜ੍ਹਾ ਜਿਹਾ ਡਰਦੇ ਸੀਗੇ ਵੀ ਗਨ ਵਗੈਰਾ, ਲੇਕਿਨ ਜਿਵੇਂ ਤੁਸੀਂ ਕਹਿੰਦੇ ਹੋ ਕਿ ਡਰ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ, ਇੱਕ ਪੂਰੀ ਸੇਫ ਗੇਮ ਆ, because ਉੱਥੇ ਤੁਹਾਨੂੰ ਪਹਿਲਾਂ ਗਾਈਡਲਾਈਨਸ ਦਿੱਤੀਆਂ ਜਾਣਗੀਆਂ, ਸੇਫਟੀ ਗਾਈਡਲਾਈਨਸ ਜ਼ਰੂਰੀ ਨੇ, ਉਸ ਤੋਂ ਬਿਨਾਂ ਤੁਸੀਂ ਮਤਲਬ ਰੇਂਜ ਉੱਤੇ ਨਹੀਂ ਆ ਸਕਦੇ ਹੈਗੇ। ਸੇਫਟੀ ਗਾਈਡਲਾਈਨਸ ਦੇ ਵਿੱਚ ਵੀ ਮੈਂ ਤੁਹਾਨੂੰ ਦੱਸਦਾ ਵੀ ਤੁਹਾਡੇ ਕੋਲ ਇਕਵਿਪਮੈਂਟਸ ਨੇ, ਤੁਹਾਡੀ ਗਨ ਆ, ਤੁਸੀਂ ਸਟੇਸ਼ਨ ਦੇ ਵਿੱਚ ਖੜ ਕੇ ਹੀ ਗਨ ਨੂੰ ਖੋਲਣਾ ਤੇ ਬੰਦ ਕਰਨਾ, ਠੀਕ ਆ, ਤੇ ਤੁਸੀਂ ਕਿਤੇ ਪੁਆਇੰਟ ਨਹੀਂ ਕਰ ਸਕਦੇ ਤੇ ਬਿਨਾਂ ਕੋਚ ਤੋਂ ਤੁਸੀਂ ਉੱਥੇ ਸ਼ੂਟਿੰਗ ਨਹੀਂ ਕਰ ਸਕਦੇ। ਤਾਂ ਉਹ ਗਾਈਡਲਾਈਨ ਸੀਗੀਆਂ, ਤਾਂ ਫਿਰ ਇੱਕ ਥੋੜ੍ਹਾ ਜਿਹਾ ਮੰਮੀ ਨੂੰ ਵੀ ਲੱਗਿਆ ਵੀ ਥੋੜ੍ਹਾ ਸੇਫ ਆ, ਵੀ ਸਟਾਰਟ ਕਰਦੇ, ਕੁਝ ਨਹੀਂ ਹੁੰਦਾ ਹੈਗਾ।
ਅੱਛਾ, ਇੱਕ ਹੋਰ ਹੈ, ਕਿਉਂਕਿ ਗੇਮ ਬਹੁਤ ਸੁਣਿਆ ਕਿ ਬਹੁਤ ਮਹਿੰਗੀ ਗੇਮ ਹੈ, ਹਰ ਬੰਦਾ ਇੰਟਰਸਟਡ ਹੈ ਇਸ ਗੇਮ ਦੇ ਵਿੱਚ ਆਉਣ ਲਈ, ਲੇਕਿਨ ਗੱਲ ਉਹੀ ਹੈ ਵੀ ਕੋਸਟਲੀ ਗੇਮ ਹੈ।
ਹਾਂਜੀ।
ਕਿੰਨੀ ਕੁ ਕੋਸਟਲੀ ਗੇਮ ਹੈ ਤੇ ਕਿੰਨਾ ਕੁ ਇਹਦਾ ਇਹਦਾ ਖਰਚਾ ਪੈਂਦਾ ਮੰਥਲੀ?
ਇਹਦੇ ਵਿੱਚ ਮੰਥਲੀ ਤਾਂ ਜੀ ਮਤਲਬ ਉਹਦਾ ਤਾਂ ਸਟਾਰਟਿੰਗ ਦੇ ਵਿੱਚ ਮੈਨੂੰ ਪਰ ਡੇ ਦਾ ਖਰਚਾ ਦਸ ਬਾਰਾਂ ਹਜ਼ਾਰ ਰੁਪਇਆ ਪੈਂਦਾ ਸੀ। ਦਸ ਬਾਰਾਂ ਹਜ਼ਾਰ, ਜਿਵੇਂ ਕਈ ਦਰਸ਼ਕ ਕਹਿਣਗੇ ਵੀ ਕਿਵੇਂ ਵੀ ਇੰਨਾ ਮਹਿੰਗਾ, ਜਿਵੇਂ ਕੋਚ ਦੀ ਫੀਸ ਲਾ ਲਓ ਵੀ ਮਿਨੀਮਮ ਚਾਰ ਹਜ਼ਾਰ ਇੱਕ ਦਿਨ ਤੋਂ ਸ਼ੁਰੂ ਸੀਗੀ। ਫਿਰ ਬਾਕੀ ਜਦ ਮੈਂ ਸਟਾਰਟ ਕੀਤੀ ਸੀ, ਗਨ ਮੇਰੇ ਕੋਲ ਆਪਣੀ ਨਹੀਂ ਸੀ, ਗਨ ਦਾ ਰੈਂਟ, ਤੇ ਉੱਥੇ ਕਲੇ ਬਰਡਸ ਚਲਾਉਣੀਆਂ ਨੇ, ਕਲੇ ਬਰਡਸ ਦਾ ਅਲੱਗ ਰੈਂਟ ਹੁੰਦਾ ਸੀ।
ਪਰ ਡੇ?
ਇੱਕ ਰਾਊਂਡ 'ਚ ਜਿਵੇਂ ਪੱਚੀ ਕਲੇ ਬਰਡਸ ਹੁੰਦੀਆਂ ਨੇ, ਟਾਰਗੇਟ ਹੁੰਦੇ ਨੇ, ਉਹਨੂੰ ਤੁਸੀਂ ਉਹਦਾ ਅਲੱਗ ਰੈਂਟ ਹੁੰਦਾ ਸੀਗਾ, ਜਾਂ ਸਾਢੇ ਤਿੰਨ ਸੌ ਚਾਰ ਸੌ ਰੁਪਏ ਇੱਕ ਰਾਊਂਡ ਦਾ ਰੈਂਟ ਹੁੰਦਾ ਸੀਗਾ। ਉਸ ਤੋਂ ਬਾਅਦ ਆਪਣੇ ਕਾਰਤੂਸਾਂ ਦਾ, ਕਾਰਤੂਸ ਤੁਹਾਨੂੰ ਪੰਜਾਹ ਰੁਪਏ ਦਾ ਇੱਕ ਕਾਰਤੂਸ, ਜਿਵੇਂ ਸੌ ਕਾਰਤੂਸ ਉਹ ਯੂਜ਼ ਕਰਨੇ ਸੌ ਡੇਢ ਸੌ ਦੇ ਵਿੱਚ, ਹੁਣ ਤੁਸੀਂ ਲਾ ਲਓ ਸੌ ਕਾਰਤੂਸ ਪੰਜ ਹਜ਼ਾਰ ਦੇ ਉਹ ਹੋ ਗਏ, ਚਾਰ ਹਜ਼ਾਰ ਕੋਚ ਦੀ ਫੀਸ, ਬਾਕੀ ਹੋਰ ਦਸ ਹਜ਼ਾਰ ਸਿੱਧਾ ਸਿੱਧਾ ਬਣ ਗਿਆ।
ਅੱਛਾ, ਚਲੋ ਪੈਸਿਆਂ ਦੀ ਗੱਲ ਹੈ ਵੀ ਪੇਰੈਂਟਸ ਨੇ, ਕਿਉਂਕਿ ਫਾਦਰ ਤੁਹਾਡੇ ਇੰਟਰਸਟਡ ਸੀਗੇ, ਉਹਨਾਂ ਨੇ ਕਹਿਤਾ ਵੀ ਪੈਸਿਆਂ ਦੀ ਕੋਈ ਪਰਵਾਹ ਨਹੀਂ ਹੈ।
ਹਾਂਜੀ।
ਫਿਊਚਰ ਕੀ ਸੀਗਾ ਤੁਹਾਡਾ, ਫਿਊਚਰ ਕੀ ਸੀ? ਕਿਉਂਕਿ ਹ- ਹਰ ਮਾਂ-ਬਾਪ ਚਾਹੁੰਦਾ ਕਿ ਮੇਰਾ ਬੱਚਾ ਪੜ੍ਹ ਲਿਖ ਕੇ ਜਾਂ ਤਾਂ ਦੇਸ਼ ਵਿਦੇਸ਼ਾਂ 'ਚ ਜਾ ਕੇ ਕੋਈ ਕਾਰੋਬਾਰ ਕਰੇ, ਜਾਂ ਜੋ ਕੰਮ ਤੁਹਾਡੇ ਚੱਲ ਰਹੇ ਨੇ ਉਹ ਕੰਮ ਦੇ ਵਿੱਚ ਹੱਥ ਵਟਾਵੇ, ਜਾਂ ਕੋਈ ਵਧੀਆ ਸਰਕਾਰੀ ਨੌਕਰੀ ਮਿਲੇ। ਇਹ ਚੀਜ਼ ਦਾ ਕੀ?
ਇਹਦੇ ਵਿੱਚ ਫਿਊਚਰ ਡੈਡੀ ਨੇ ਮੈਨੂੰ ਕਿਹਾ ਸੀਗਾ ਵੀ ਪੈਸੇ ਜਿਵੇਂ ਲਾਉਣੇ ਨੇ, ਤੁਹਾਨੂੰ ਪਤਾ ਵੀ ਬਹੁਤ ਜ਼ਿਆਦਾ ਕਿ ਐਕਸਪੈਂਸ ਬਣ ਜਾਂਦਾ ਏ, ਤੇ ਸਟਾਰਟ ਤਾਂ ਕਰਤੀ ਸੀਗੀ, ਪਰ ਲੇਕਿਨ ਇੰਨੇ ਜ਼ਿਆਦਾ ਐਕਸਪੈਂਸ ਤੋਂ ਬਾਅਦ ਵੀ ਇੱਕ ਵਾਰ ਮਾਈਂਡ 'ਚ ਵੀ ਆਇਆ ਵੀ ਆਪਾਂ ਇਹਨੂੰ ਡਰੋਪ ਕਰ ਦਈਏ ਆਈਡੀਆ। ਚਲੋ ਰੱਬ ਦੀ ਇੰਨੀ ਮਿਹਰ ਰਹੀ ਵੀ ਮੈਂ ਪਹਿਲੇ ਸਾਲ ਹੀ ਨੈਸ਼ਨਲ ਖੇਲ ਕੇ ਇੰਡੀਆ ਟੀਮ ਸਿਲੈਕਟ ਹੋ ਗਿਆ, ਤੇ ਮਤਲਬ ਦੋ ਹਜ਼ਾਰ ਸਤਾਰਾਂ 'ਚ ਮੈਂ ਗੇਮ ਸ਼ੁਰੂ ਕੀਤੀ, ਦੋ ਹਜ਼ਾਰ ਅਠਾਰਾਂ ਦੇ ਮੈਂ ਇੰਡੀਆ ਟੀਮ ਦੇ ਵਿੱਚ ਆ ਗਿਆ ਸੀਗਾ।
ਨਹੀਂ, ਡਾਇਰੈਕਟ ਤੁਹਾਡੀ ਮਤਲਬ ਇੰਡੀਆ ਟੀਮ 'ਚ ਪਹੁੰਚੇ ਕਿ ਉਸ ਤੋਂ ਪਹਿਲਾਂ ਜਿਹੜੀ ਜਿਵੇਂ
ਨਹੀਂ ਨਹੀਂ, ਲੋ ਲੈਵਲ ਸੀਗੇ ਪਹਿਲਾਂ, ਸਟੇਟ ਸੀ, ਸਟੇਟ ਕਲੀਅਰ ਕੀਤਾ, ਪ੍ਰੀ ਨੈਸ਼ਨਲ ਦੇ ਵਿੱਚ ਮੇਰਾ ਇੱਕ ਸਿਲਵਰ ਤੇ ਬ੍ਰੌਂਜ਼ ਮੈਡਲ ਸੀਗਾ, ਨੈਸ਼ਨਲ 'ਚ ਫਿਰ ਮੇਰਾ ਬ੍ਰੌਂਜ਼ ਮੈਡਲ ਸੀ ਫਸਟ ਨੈਸ਼ਨਲ 'ਚ। ਉਸ ਤੋਂ ਬਾਅਦ ਇੰਡੀਆ ਟੀਮ 'ਚ ਮੈਂ ਸਿਲੈਕਟ ਹੋ ਗਿਆ ਸੀ, ਕਿਉਂਕਿ ਟੌਪ ਥ੍ਰੀ ਤੇ ਬਾਕੀ ਜਿਵੇਂ ਉਹਨਾਂ ਦੇ ਗਾਈਡਲਾਈਨਸ ਬਣੀਆਂ ਹੋਈਆਂ ਨੇ, ਰੂਲਸ, ਉਹਨਾਂ ਨੂੰ ਪਾਰ ਕਰਕੇ ਮੈਂ ਆਪਣਾ ਆ ਗਿਆ ਸੀ ਇੰਡੀਆ ਟੀਮ 'ਚ। ਪਰ ਜਿਵੇਂ ਪਹਿਲਾਂ ਮੇਰਾ ਖਿਆਲ ਸੀ ਵੀ ਮੈਂ ਬਾਹਰ ਵੀ ਜਾਣਾ ਸੀਗਾ, ਪਰ ਮੈਂ ਡੈਡ ਕਹਿੰਦੇ ਸੀ ਵੀ ਇੰਨਾ ਜ਼ਿਆਦਾ ਖਰਚਾ, ਮੈਂ ਤੁਸੀਂ ਮੇਰੇ ਤੇ ਇੱਕ ਵਾਰ ਭਰੋਸਾ ਕਰੋ ਵੀ ਇੰਨੇ ਪੈਸੇ ਲਾ ਦਿਓ, ਕੋਈ ਨਹੀਂ, ਇਸ ਤੋਂ ਬਾਅਦ ਜਿਵੇਂ ਹੁੰਦਾ ਮੈਂ ਤੁਹਾਨੂੰ ਤੰਗ ਨਹੀਂ ਕਰਦਾ, ਪਰ ਇੱਕ ਵਾਰ ਤੁਸੀਂ ਮੇਰੇ ਤੇ ਭਰੋਸਾ ਕਰਕੇ ਲਾ ਦਿਓ। ਪਰ ਇਹਨਾਂ ਨੇ ਆਪਣਾ ਪੂਰਾ ਸਾਥ ਦਿੱਤਾ, ਭਰੋਸਾ ਵੀ ਦਿੱਤਾ, ਤਾਂ ਉਹਦੇ ਕਰਕੇ ਜਦ ਤੋਂ ਬਾਅਦ ਪਹਿਲਾਂ ਬ੍ਰੌਂਜ਼ ਮੈਡਲ ਸੀ ਨੈਸ਼ਨਲ, ਉਸ ਤੋਂ ਬਾਅਦ ਨੈਸ਼ਨਲ ਦਾ ਮੇਰਾ ਹਮੇਸ਼ਾ ਗੋਲਡ ਹੀ ਆਉਂਦਾ ਰਿਹਾ।
ਅੱਛਾ, ਜਿਵੇਂ ਤੁਸੀਂ ਮੈਡਲ ਜਿੱਤੇ ਹੈ ਨਾ, ਜਿਵੇਂ ਫਾਦਰ ਦੇ ਵਿੱਚ ਮਨ 'ਚ ਵੀ ਆ ਗਿਆ, ਮਾਤਾ ਦੇ ਮਨ 'ਚ ਵੀ ਆਇਆ ਵੀ ਖਰਚਾ ਬਹੁਤ ਜ਼ਿਆਦਾ ਹੈ ਨਾ, ਵੀ ਕੁਝ ਚਲੋ ਆਪਾਂ ਇਹਨੂੰ ਡਰੋਪ ਕਰੀਏ ਆਪਣਾ ਕਾਰੋਬਾਰ 'ਚ।
ਹਾਂਜੀ।
ਤੁਸੀਂ ਕਹਿ ਰਹੇ ਕਿ ਮੈਂ ਬਾਹਰ ਜਾਣ ਦੀ ਤਮੰਨਾ ਸੀ, ਉਹ ਤੁਸੀਂ ਫਾਦਰ ਨੂੰ ਕਿਹਾ ਕਿ ਮੇਰੇ ਉਹ ਪੈਸਾ ਜਿਹੜਾ ਬਾਹਰ ਲਾਣਾ ਹੈ ਮੇਰੇ ਤੇ ਲਾ ਦਿਓ।
ਹਾਂਜੀ, ਉਹ ਮੇਰੇ ਤੇ ਲਾ।
ਅਹ ਪਹਿਲਾਂ ਪੈਸੇ ਮਿਲਣੇ ਕਦੋਂ ਸ਼ੁਰੂ ਹੋਏ?
ਪਹਿਲਾਂ ਜੀ ਸਭ ਤੋਂ ਪਹਿਲਾਂ ਯੂਨੀਵਰਸਿਟੀ ਗੇਮ ਸੀਗੀਆਂ ਆਪਣੀ, ਯੂਨੀਵਰਸਿਟੀ ਗੇਮਸ ਦੇ ਵਿੱਚ ਉੱਥੇ ਮੈਨੂੰ ਪਹਿਲਾਂ ਸਭ ਤੋਂ ਪਹਿਲਾਂ ਚੈੱਕ ਮਿਲਿਆ ਸਤਾਰਾਂ ਹਜ਼ਾਰ ਰੁਪਏ ਦਾ, ਤੇ ਮੈਨੂੰ ਬੜੀ ਖੁਸ਼ੀ ਹੋਈ। ਮੈਂ ਉਸ ਚੈੱਕ ਦਾ ਆਪਣੇ ਫਾਦਰ ਨੂੰ ਫੋਨ ਲੈ ਕੇ ਦਿੱਤਾ, ਚਾਹੇ ਉਸ ਦਾ ਚਲੋ ਛੋਟਾ ਫੋਨ ਹੀ ਹੋਣਾ ਸੀ, ਲੇਕਿਨ ਮੈਂ ਫੋਨ ਲੈ ਕੇ ਦਿੱਤਾ, ਮੈਂ ਫੋਨ ਲੈ ਕੇ ਦੇਣਾ ਫਾਦਰ ਨੂੰ ਪਹਿਲਾਂ ਪਹਿਲੀ ਕਮਾਈ ਦਾ।
ਪਹਿਲੀ ਕਮਾਈ ਜਿਹੜੀ ਹੈ ਤੇਰੀ।
ਉਸ ਤੋਂ ਬਾਅਦ ਤਾਂ ਜੀ ਚਲੋ ਇਹੀ ਜੀ ਮਿਹਰ ਹੋਈ, ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਦੁਬਈ ਖੇਲ ਕੇ ਆਇਆ, ਦੋ ਹਜ਼ਾਰ ਅਠਾਰਾਂ ਦੇ ਵਿੱਚ ਇਟਲੀ ਵਰਲਡ ਚੈਂਪੀਅਨਸ਼ਿਪ ਦੇ ਵਿੱਚ ਸਿਲਵਰ ਮੈਡਲ ਸੀਗਾ ਮੇਰਾ, ਦੋ ਹਜ਼ਾਰ ਉੱਨੀ ਦੇ ਵਿੱਚ ਸਿਡਨੀ ਗਿਆ ਸੀ ਖੇਲਣ, ਤੇ ਬਾਕੀ ਯੂਨੀਵਰਸ ਮਤਲਬ ਨੈਸ਼ਨਲ ਲੈਵਲ ਦੇ ਤਾਂ ਕੰਪੀਟੀਸ਼ਨ ਚੱਲਦੇ ਰਹਿੰਦੇ ਸੀਗੇ, ਕਿਉਂਕਿ ਨੈਸ਼ਨਲ ਦਾ ਤੁਹਾਨੂੰ ਦੱਸਤਾ ਵੀ ਜਦ ਤੋਂ ਹੁਣ ਤੱਕ ਮੈਂ ਗੋਲਡ ਮੇਰਾ ਹੀ ਆਉਂਦਾ ਰਿਹਾ। ਤੇ ਉਹ ਦੋ ਹਜ਼ਾਰ ਬਾਈ ਦੇ ਵਿੱਚ ਫਰਾਂਸ ਦੇ ਵਿੱਚ ਗਏ ਸੀਗੇ, ਤੇ ਅਲੇਨ ਦੇ ਵਿੱਚ ਵਰਲਡ ਚੈਂਪੀਅਨਸ਼ਿਪ 'ਚ ਮੇਰੀ ਮੈਂ ਫਾਈਨਲਸ ਦੇ ਵਿੱਚ ਸੀਗਾ। ਦੋ ਹਜ਼ਾਰ ਤੇਈ 'ਚ ਵਰਲਡ ਚੈਂਪੀਅਨਸ਼ਿਪ 'ਚ ਮੇਰਾ ਏਸ਼ੀਅਨ ਰਿਕਾਰਡ ਸੀਗਾ। ਹਾਂਜੀ, ਲੇਟੈਸਟ।
ਅੱਛਾ, ਇੱਕ ਇੱਕ ਹੋਰ, ਜਿੱਥੇ ਤੁਸੀਂ ਖੇਲਣ ਗਏ ਬਾਹਰ, ਫੋਰਨ ਕੰਟਰੀ ਦੇ ਵਿੱਚ ਤੁਸੀਂ ਬਾਹਰ ਖੇਲਣ ਗਏ, ਉਹ ਖਰਚੇ ਕੌਣ ਕਰਦਾ ਸੀ? ਕੀ ਸਰਕਾਰਾਂ ਵੱਲੋਂ ਕੋਈ ਮਦਦ ਮਿਲਦੀ ਸੀ ਜਾਂ ਤੁਹਾਨੂੰ ਉਹ ਵੀ ਜਿਹੜਾ ਹੈ ਖਰਚਾ ਜੇਬ ਚੋਂ ਕਰਨਾ ਪੈਂਦਾ ਸੀ?
ਨਹੀਂ, ਜਿਵੇਂ ਉੱਥੇ ਹੁਣ ਆਪਣਾ ਜਿਵੇਂ ਘੁੰਮਣਾ ਫਿਰਨਾ ਉਹ ਤਾਂ ਆਪਣਾ ਖਰਚਾ ਹੁੰਦਾ ਸੀ, ਜਿਵੇਂ ਗਵਰਨਮੈਂਟ ਵੱਲੋਂ ਹੀ ਹੋਟਲ ਦਾ ਸਪਾਂਸਰਸ਼ਿਪ ਤੇ ਗੇਮ ਦੇ ਸਾਰੇ ਉਹ ਗਵਰਨਮੈਂਟ ਵੱਲੋਂ ਹੁੰਦਾ ਸੀਗਾ।
ਅੱਛਾ, ਇਸ ਗੇਮ ਦੇ ਵਿੱਚ ਥੋੜਾ ਹੋਰ ਦੱਸੋ, ਕਿਉਂਕਿ ਦਰਸ਼ਕ ਜੁੜੇ ਹੋਏ ਨੇ ਆਪਣੇ ਨਾਲ, ਕਿਆ ਇਸ ਗੇਮ ਦੇ ਵਿੱਚ ਕੋਈ ਸਰਕਾਰੀ ਨੌਕਰੀ ਦੇ ਵੀ ਇਹ, ਕੋਈ ਚਾਂਸ ਮੰਨਦੇ ਆ ਇਸ ਚੀਜ਼ ਦੇ ਵਿੱਚ?
ਹਾਂਜੀ ਹਾਂਜੀ, ਬਿਲਕੁਲ ਬਣਦੇ ਨੇ ਜੀ। ਜੇ ਤੁਸੀਂ ਇੱਕ ਜਿਵੇਂ ਉਹਨਾਂ ਨੇ ਕ੍ਰਾਈਟੇਰੀਆ ਬਣਾਇਆ ਹੋਇਆ, ਜੇ ਤੁਸੀਂ ਗੈਜ਼ਟ ਪੜ੍ਹੋਗੇ sports ਦਾ, ਉਹ 'ਚ ਕ੍ਰਾਈਟੇਰੀਆ ਹੈ ਵੀ ਤੁਸੀਂ ਇਸ ਪਾਰਟਿਕੂਲਰ ਇਵੈਂਟ 'ਚ ਤੁਸੀਂ ਮੈਡਲ ਲੈ ਕੇ ਆਓ, ਤੁਹਾਨੂੰ ਗਵਰਨਮੈਂਟ ਜੌਬ ਪੱਕੀ ਆ। ਈਵਨ ਜੇ ਤੁਸੀਂ ਬਹੁਤ ਹਾਇਰ ਲੈਵਲ ਦੇ ਏਸ਼ੀਅਨ ਗੇਮਸ ਹੋ ਗਈ ਆਪਣੀ, ਉਸ ਤੋਂ ਉੱਪਰ ਜਿਵੇਂ ਓਲੰਪਿਕਸ ਹੋ ਗਈ, ਉਹਦੇ ਵਿੱਚ ਤੁਸੀਂ ਮੈਡਲ ਲੈ ਕੇ ਆ ਰਹੇ ਹੋ, ਤਾਂ ਤੁਹਾਨੂੰ ਗੈਜ਼ਟਡ ਏ ਕਲਾਸ ਜੌਬ ਵੀ ਮਿਲੂਗੀ, ਜਿਵੇਂ ਤਹਿਸੀਲਦਾਰ ਹੋ ਗਿਆ, ਡੀਐਸਪੀ, ਇਹ ਵੀ ਪੱਕੀ ਆ।
ਕਿੰਨੀਆਂ ਕੁ ਅਕੈਡਮੀਆਂ ਨੇ ਪੰਜਾਬ ਦੇ ਵਿੱਚ? ਕਿਉਂਕਿ ਤੁਸੀਂ ਚਲੋ ਪਟਿਆਲਿਓਂ ਇਹਦੀ ਸ਼ੁਰੂਆਤ ਕੀਤੀ ਸੀ, ਪੰਜਾਬ 'ਚ ਟੋਟਲ ਅਕੈਡਮੀਆਂ ਕਿੰਨੀਆਂ?
ਹਾਂਜੀ, ਪੰਜਾਬ ਦੇ ਵਿੱਚ ਜੀ ਜਿਹੜੀ ਮੇਰੀ ਗੇਮ ਆ ਟਰੈਪ ਸ਼ੂਟਿੰਗ, ਇਹਦੀ ਸਿਰਫ ਇੱਕ ਹੀ ਸੀਗੀ, ਹੁਣ ਸੈਕਿੰਡ ਖੁੱਲੀ ਆ ਜੀ ਭੁੱਚੋ, ਭੁੱਚੋ ਮੰਡੀ ਦੇ ਵਿੱਚ ਬਹੁਤ ਸੋਹਣੀ ਰੇਂਜ ਇੰਟਰਨੈਸ਼ਨਲ ਲੈਵਲ ਦੀ ਉਹਨਾਂ ਨੇ ਬਣਾਈ ਆ। ਆਪਣੇ ਪੰਜਾਬ 'ਚ ਦੋ ਹੀ ਨੇ ਇਸ ਟਾਈਮ ਟਰੈਪ ਸ਼ੂਟਿੰਗ ਦੀਆਂ।
ਕਿੰਨੇ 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 ਸ਼ੂਟਰ ਜਿਹੜੇ ਆ ਜਿਹੜੇ ਸਿੱਖ ਰਹੇ ਨੇ ਇਸ ਚੀਜ਼ ਦੇ ਵਿੱਚ?
ਸ਼ੂਟਰ ਜੀ ਪੰਜਾਬ ਤੋਂ ਲਾਈਕ ਜਿਹੜੇ ਲਾਈਕ ਘਰੋਂ ਚੰਗੇ ਬਿਲੋਂਗ ਕਰਦੇ ਨੇ, ਕਾਫੀ ਆ ਰਹੇ ਨੇ। ਅਮ, ਮਤਲਬ ਦੂਰੋਂ ਦੂਰੋਂ ਲਾ ਲਓ, ਜਿਵੇਂ ਪਹਿਲਾਂ ਪਟਿਆਲੇ ਸੀ ਤੁਹਾਨੂੰ ਮੈਂ ਦੱਸਿਆ, ਫਿਰੋਜ਼ਪੁਰ ਤੋਂ, ਅੰਮ੍ਰਿਤਸਰ ਤੋਂ ਉਰੇ ਟਰੈਵਲ ਕਰਕੇ ਆਉਂਦੇ ਸੀ, ਉਰੇ ਰਹਿੰਦੇ ਸੀ ਪ੍ਰੈਕਟਿਸ ਕਰਨ ਲਈ। ਪਰ ਹੁਣ ਤਾਂ ਜਿਵੇਂ ਦਿੱਲੀ ਆਪਣਾ ਜੋ ਮੇਨ ਹੱਬ ਆ, ਜਿਹਨੂੰ ਕਹਿ ਦਈਏ ਵੀ ਓਲੰਪਿਕਸ ਦਾ ਹੱਬ ਲਾ ਲਓ, ਵੀ ਡਾਕਟਰ ਕਰਨੀ ਸਿੰਘ ਸ਼ੂਟਿੰਗ ਰੇਂਜ ਆ, ਉੱਥੇ ਮੇਨ ਪ੍ਰੈਕਟਿਸ ਕੀਤੀ ਜਾਂਦੀ ਹੈ। ਜਿਵੇਂ ਤੁਸੀਂ ਸਾਰੇ ਇੱਕ ਹਾਇਰ ਲੈਵਲ ਦੇ ਸ਼ੂਟਰਸ ਨਾਲ ਪ੍ਰੈਕਟਿਸ ਕਰ ਸਕਦੇ ਹੋ। ਮੇਰੀ ਵੀ ਸਿਲੈਕਸ਼ਨ ਐਨਸੀਏ ਦੇ ਵਿੱਚ ਹੋ ਗਈ ਸੀਗੀ। ਤੇ ਹੁਣ ਦੇ ਅੱਜ ਦੇ ਟਾਈਮ ਦੀ ਗੱਲ ਕਰੀਏ, ਪਹਿਲਾਂ ਤਾਂ ਬਹੁਤ ਐਕਸਪੈਂਸ ਤੁਹਾਨੂੰ ਪਤਾ ਹੀ ਪੱਲਿਓਂ ਲੱਗ ਗਿਆ। ਸਿਰਫ ਕੰਪੀਟੀਸ਼ਨ ਟਾਈਮ ਹੀ ਪ੍ਰੈਕਟਿਸ ਮਿਲਦੀ ਸੀ, ਬਾਕੀ ਟਾਈਮ ਆਪਣੇ ਖਰਚੇ ਨਾਲ ਚੱਲਣਾ ਪੈਂਦਾ ਸੀ, ਸਾਰਾ ਆਪਣੇ ਖਰਚੇ ਤੇ। ਹੁਣ ਗਵਰਨਮੈਂਟ ਵੱਲੋਂ ਸਪਾਂਸਰਡ ਆ ਤੇ ਉੱਥੇ ਤੁਹਾਨੂੰ ਮੈਨੂੰ ਡੇਲੀ ਪ੍ਰੈਕਟਿਸ ਮਿਲਦੀ ਹੈ, ਰਹਿਣ ਸਹਿਣ, ਖਾਣ ਪੀਣ ਸਭ ਫ੍ਰੀ ਆ।
ਲਾਸਟ ਗੱਲ ਉੱਥੇ ਹੀ ਖੜ ਜਾਂਦੀ ਆ ਕੇ ਕਿ ਪੈਸੇ ਮਾਂ-ਬਾਪ ਲਾ ਦਿੰਦੇ ਨੇ, ਲੱਖਾਂ ਰੁਪਏ ਲੱਗਦੇ ਨੇ, ਛੋਟੀ ਮੋਟੀ ਗੱਲ ਨਹੀਂ ਹੁੰਦੀ ਕਿ ਹਰ ਇੱਕ ਮਾਂ-ਬਾਪ ਦਾ ਸੁਪਨਾ ਹੁੰਦਾ ਹੈ ਮੇਰਾ ਬੱਚਾ ਪੈਸਾ ਕਮਾਉਣ ਲੱਗ ਜਾਵੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਉਹ ਚਾਹੇ ਮਾਂ-ਬਾਪ ਨੂੰ ਆਸ ਹੁੰਦੀ ਹੈ ਪੈਸਾ ਆਵੇ ਨਾ ਆਵੇ, ਵੀ ਮੇਰਾ ਬੱਚਾ ਪੈਸਾ ਕਮਾਵੇ। ਤੁਹਾਡਾ ਥੀਮ ਕੀ ਹੈ ਲਾਸਟ?
ਮੇਰਾ ਜੀ, ਮੈਂ ਆਪਣੇ ਖੰਨੇ ਸ਼ਹਿਰ ਦਾ ਨਾਮ ਰੋਸ਼ਨ ਕਰਨਾ ਚਾਹੁੰਦਾ। ਮੇਨ ਮੇਰਾ ਮਕਸਦ ਇਹ ਆ ਵੀ ਖੰਨੇ ਸ਼ਹਿਰ ਦਾ ਕਰੂੰਗਾ, ਪੰਜਾਬ ਤੇ ਇੰਡੀਆ ਦਾ ਤਾਂ ਸਭ ਤੋਂ ਪਹਿਲਾਂ ਤਾਂ ਇੰਡੀਆ ਹੈ। ਜਦ ਇੰਡੀਆ ਆਪਾਂ ਪਹਿਨਦੇ ਆ, ਹੁਣ ਆਹ ਦੇਖੋ ਫਲੈਗ ਲੱਗਿਆ ਹੋਇਆ, ਇੰਡੀਆ ਟੀਮ ਦੀ ਟੀ-ਸ਼ਰਟ ਪਾਈ ਹੋਈ ਆ, ਇੱਕ ਆਪਣੇ ਆਪ 'ਚ ਮਾਣ ਬਹੁਤ ਮਹਿਸੂਸ ਹੁੰਦਾ ਵੀ ਮੇਨ ਇੰਡੀਆ ਦਾ ਜਿਹੜਾ ਝੰਡਾ ਹੈ ਉਹ ਉੱਪਰ ਲੈ ਕੇ ਜਾਵਾਂ, ਆਟੋਮੈਟਿਕਲੀ ਮੇਰਾ ਖੰਨਾ ਸ਼ਹਿਰ ਵੀ ਉਹਦਾ ਉੱਭਰੇਗਾ।
ਨਾ ਨਾ
ਤੇ ਓਲੰਪਿਕ ਦੇ ਵਿੱਚ ਮੇਨ ਗੋਲਡ ਮੈਡਲ ਲੈਣ ਦਾ ਮੇਰਾ ਉਹ ਆ, ਦੋ ਹਜ਼ਾਰ ਅਠਾਈ ਐਲ ਏ ਦੇ ਵਿੱਚ ਇੰਨੀ ਗਰੰਟੀ ਦਿੰਦਾ ਵੀ ਮੈਂ ਓਲੰਪਿਕ ਖੇਲ ਕੇ ਮੈਡਲ ਜ਼ਰੂਰ ਲੈ ਕੇ ਆਉਂਗਾ।
ਚਲੋ ਗੱਲ ਇੱਕ ਹੈ, ਇਹ ਲੇਡੀ ਲੈਣ ਹੈ, ਹੈਨਾ?
ਹਾਂਜੀ।
ਟੀਚਰਸ ਬਚਪਨ ਚ ਟੀਚਰ ਸਕੂਲਾਂ ਦੇ ਹੁੰਦੇ ਨੇ, ਫਿਰ ਕਾਲਜਾਂ ਦੇ ਵਿੱਚ ਟੀਚਰ ਆ ਜਾਂਦੇ ਨੇ। ਵੈਸੇ ਤਾਂ ਸਭ ਤੋਂ ਪਹਿਲਾਂ ਮਾਂ-ਬਾਪ ਟੀਚਰ ਹੁੰਦੇ ਨੇ। ਤੁਹਾਡੇ ਟੀਚਰ ਕੌਣ ਸੀ ਇਸ ਲਾਈਨ ਦੇ ਵਿੱਚ?
ਇਸ ਲਾਈਨ ਦੇ ਵਿੱਚ ਟੀਚਿੰਗ ਤੋਂ ਮਤਲਬ ਫਾਦਰ ਸਾਹਿਬ ਬਾਜੂ ਆਪਣੇ ਵਿਸ਼ਵਦੇਵ ਸਿੰਘ ਸਿੱਧੂ ਨੇ, ਉਹਨਾਂ ਤੋਂ ਮੈਂ ਕੋਚਿੰਗ ਸਟਾਰਟ ਕੀਤੀ ਸੀਗੀ ਤੇ ਹੁਣ ਆਪਣੇ ਉੱਥੇ ਦਿੱਲੀ ਦੇ ਵਿੱਚ ਪ੍ਰੈਕਟਿਸ ਕਰ ਰਹੇ ਆ। ਵਰਸ਼ਾ ਦੀਦੀ ਨੇ, ਵਰਸ਼ਾ ਦੀਦੀ ਹੀ ਮੈਨੂੰ ਹੁਣ ਟ੍ਰੇਨ ਕਰ ਰਹੇ ਨੇ। ਮੇਰੇ ਮੇਨ ਦੋ ਕੋਚ ਇਹ ਨੇ।
ਤੇ ਜਿਵੇਂ ਗਨ ਦੀ ਗੱਲ ਹੈ ਵੀ ਜਿਹੜੀ ਇਹ ਗਨ ਸ਼ੂਟ ਕਰਦੇ ਹੋ ਤੁਸੀਂ ਇਹਦੇ ਨਾਲ, ਉਹ ਗਨ ਤੁਸੀਂ ਫਿਰ ਅਹ, ਕਦੋਂ ਪਰਚੇਜ ਕੀਤੀ, ਕਿਹੜੇ ਲੈਵਲ ਦੇ ਉੱਪਰ ਤੁਸੀਂ ਪਹੁੰਚ ਗਏ ਜਦੋਂ ਤੁਸੀਂ ਆਪਣੀ ਗਨ ਪਰਚੇਜ?
ਗਨ ਪਰਚੇਜ਼ ਜੀ ਜਿਵੇਂ ਗੇਮ ਸਟਾਰਟ ਤੋਂ ਇੱਕ ਸਾਲ ਬਾਅਦ ਕੀਤੀ, ਕਿਉਂਕਿ ਇੰਪੋਰਟ ਕਰ ਸਕਦੇ ਆ, ਉਰੋਂ ਲੋਕਲ ਮਿਲਦੀ ਨਹੀਂ ਹੈਗੀ। ਇੰਪੋਰਟ ਕਰਾ ਕੇ ਹੀ ਮੈਨੂੰ ਉਹ ਜ਼ਿਆਦਾ ਸਾਢੇ ਛੇ ਲੱਖ ਦੀ ਪਈ ਸੀ। ਹੁਣ ਤਾਂ ਐਕਸਪੈਂਸਿਸ ਬਹੁਤ ਵੱਧ ਗਏ ਨੇ। ਲਾਈਕ ਜੇ ਅੱਜ ਦੇ ਟਾਈਮ ਦੀ ਗੱਲ ਕਰੀਏ ਤਾਂ ਤੁਹਾਨੂੰ ਸਾਢੇ ਅੱਠ ਲੱਖ ਤੋਂ ਘੱਟ ਗਨ ਉਹ ਨਹੀਂ ਮਿਲਦੀ ਹੈਗੀ। ਤੇ ਜਿਵੇਂ ਸਾਡਾ ਐਮਓ ਜਿਹੜੇ ਕਾਰਤੂਸ ਚੱਲਣੇ ਨੇ, ਉਹ ਤੁਹਾਨੂੰ ਮੈਂ ਦਿਖਾਊਂਗਾ ਥੋੜੇ ਟਾਈਮ ਦੇ ਵਿੱਚ। ਉਹ ਕਾਰਤੂਸ ਵੀ ਸਾਰੇ ਹੀ ਪੰਦਰਾਂ ਹਜ਼ਾਰ ਸਾਨੂੰ ਬਾਹਰੋਂ ਮੰਗਾਉਣਾ ਪੈਂਦਾ ਹੈ। ਇਹਦੇ ਜਿਵੇਂ ਤੁਹਾਨੂੰ ਵੈਲਿਡ ਆਰਮਸ ਲਾਇਸੈਂਸ ਲੈਣਾ ਪੈਂਦਾ, ਜਿਵੇਂ ਮੇਰੇ ਕੋਲ ਇੱਕ ਲੱਖ ਗੋਲੀ ਚੜੀ ਹੋਈ ਹੈ ਮੇਰੇ ਆਰਮਸ ਲਾਇਸੈਂਸ ਤੇ, ਆਲ ਇੰਡੀਆ ਲਾਇਸੈਂਸ ਆ, ਲੇਕਿਨ ਉਹਨੂੰ ਹੁਣ ਸੰਭਾਲਣਾ ਹੀ ਮੇਨ ਇੱਕ ਗੱਲ ਆ। ਤੁਸੀਂ ਕਹਿੰਦੇ ਹੋ ਵੀ ਇੱਕ ਡਰ ਵਾਲੀ ਗੱਲ ਆਪਾਂ ਪਹਿਲਾਂ ਸਟਾਰਟਿੰਗ 'ਚ ਕੀਤੀ ਸੀਗੀ, ਇਹ 'ਚ ਡਰ ਨਹੀਂ, ਤੁਹਾਡੇ ਤੇ ਜ਼ਿੰਮੇਵਾਰੀ ਆ ਜਾਂਦੀ ਹੈ ਵੀ ਆਪਣੀ ਗਨ ਨੂੰ ਸਾਂਭਣਾ। ਇੱਕ ਬੰਦਾ ਮਤਲਬ ਟਾਈਮ ਦਾ ਪਾਬੰਦ ਹੋ ਜਾਂਦਾ ਹੈ ਤੇ ਮਤਲਬ ਲਾਈਫ 'ਚ ਸਿੱਖਣ ਨੂੰ ਬਹੁਤ ਕੁਝ ਮਿਲਦਾ। ਜਿਵੇਂ ਤੁਸੀਂ ਅਲੱਗ-ਅਲੱਗ ਕੰਟਰੀ ਘੁੰਮਦੇ ਹੋ, ਕਿਵੇਂ ਵਿਚਰਨਾ ਲੋਕਾਂ ਨਾਲ। ਇੱਕ ਮੇਨ ਗੱਲ ਨਸ਼ਿਆਂ ਤੋਂ ਦੂਰ ਰਹਿੰਦਾ। ਹੁਣ ਹੁਣ ਬੱਚੇ ਜਿਵੇਂ ਉਹ ਨੇ ਵੀ ਇੱਕ ਵੈਲ ਫੈਮਿਲੀਜ਼ ਤੋਂ ਨੇ, ਉਹ ਨਸ਼ਿਆਂ ਵੱਲ ਲੱਗ ਕੇ ਸਭ ਕੁਝ ਉਜਾੜ ਦਿੰਦੇ ਨੇ। ਬਟ ਮੇਰੀ ਰਿਕੁਐਸਟ ਇਹੀ ਹੈ ਵੀ ਤੁਸੀਂ ਇੱਕ ਵਾਰ ਸੋਚਦੇ ਹੋ ਵੀ ਐਕਸਪੈਂਸਿਵ ਬਹੁਤ ਹੈ ਗੇਮ, ਪਰ ਤੁਸੀਂ ਬਾੜੋ ਤਾਂ ਸਹੀ, ਬੱਚਾ ਨਸ਼ਿਆਂ ਤੋਂ ਦੂਰ ਰਹੂਗਾ, ਉਹੀ ਬਹੁਤ ਮੇਨ ਗੱਲ ਆ।
ਬਹੁਤ ਵੱਡੀ ਗੱਲ ਕਹੀ ਹੈ, ਖਾਸ ਕਰ ਪੇਰੈਂਟਸ ਵਾਸਤੇ, ਕਿ ਜਿਹੜੇ ਪੇਰੈਂਟਸ ਆਪਾਂ ਦੇਖਦੇ ਹਾਂ ਕਿ ਅਕਸਰ ਅੱਜ ਕੱਲ੍ਹ ਕਿਉਂਕਿ ਪੰਜਾਬ ਦੇ ਵਿੱਚ ਨਸ਼ਾ ਬਹੁਤ ਵੱਧ ਚੁੱਕਿਆ ਹੈ ਔਰ ਖਾਸ ਕਰ ਅਮੀਰ ਘਰਾਂ ਦੇ ਲੋਕ ਜਿਹੜੇ ਨੇ ਬੱਚੇ, ਉਹ ਨਸ਼ੇ ਦੇ ਵਿੱਚ ਵੱਧਦੇ ਨੇ।
ਜੇਕਰ ਆਪਾਂ ਬੱਚਿਆਂ ਨੂੰ ਐਸੀ ਲਾਈਨ ਦੇ ਵਿੱਚ ਪਾ ਦਈਏ, ਔਰ ਤੁਸੀਂ ਦੇਖੋ ਇੱਕ ਸਪੋਰਟਸਮੈਨ ਕੋਈ ਵੀ ਹੈ, ਉਹ ਨਸ਼ੇ ਤੋਂ ਰਹਿਤ ਹੋਊਗਾ। ਕੀ ਸੰਦੇਸ਼ ਕੀ ਦੇਣਾ ਚਾਹੁੰਦੇ ਹੋ ਨਵੀਂ ਜਨਰੇਸ਼ਨ ਨੂੰ? ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਲੋਕ ਆਉਣਾ ਚਾਹੁੰਦੇ ਨੇ ਲੇਕਿਨ ਡਰਦੇ ਨੇ ਇਸ ਲਾਈਨ ਚ ਆਉਣ ਲਈ?
ਨਹੀਂ, ਇਸ ਲਾਈਨ ਦੇ ਵਿੱਚ ਡਰ ਕੋਈ ਨਹੀਂ, because ਤੁਹਾਨੂੰ ਦੱਸਤਾ ਵੀ ਸਾਰਾ ਆਪਣਾ ਇੱਕ ਗਾਈਡਲਾਈਨਸ ਨੇ, ਰੂਲਸ ਨੇ, ਉਹ ਤੋਂ ਬਿਨਾਂ ਤੁਸੀਂ ਗਨ ਨੂੰ ਹੱਥ ਵੀ ਨਹੀਂ ਲਾ ਸਕਦੇ ਹੈਗੇ। ਈਵਨ ਜੇ ਮੈਂ ਤੁਹਾਨੂੰ ਕਹਾਂ ਵੀ ਮੈਂ ਬਾਹਰ ਜਾ ਕੇ ਫਾਇਰ ਕਰੂੰ, ਨਹੀਂ ਕਰ ਸਕਦਾ। ਰੇਂਜ ਤੇ ਹੀ ਕਰਨਾ। ਰੇਂਜ ਤੇ ਤੁਹਾਡੀ ਗਨ ਇੱਕ ਬਾਕਸ ਆ, ਬਾਕਸ ਪੈਕ ਹੋ ਕੇ ਉੱਤੇ ਕੋਡ ਲੱਗਦਾ, ਕੋਡ ਲੱਗ ਕੇ ਤੁਹਾਡੀ ਪੈਕਡ ਹੋਊਗੀ, ਤੁਸੀਂ ਯੂਜ਼ ਨਹੀਂ ਕਰ ਸਕਦੇ। ਉੱਥੇ ਕੋਚ ਹੋਊਗਾ, ਕੋਚ ਨਾਲ ਤੁਸੀਂ ਪ੍ਰੈਕਟਿਸ ਕਰਨੀ ਹੈ, ਸਭ ਕੁਝ ਆ। ਮੇਨ ਮੇਰਾ ਸੰਦੇਸ਼ ਇਹੀ ਹੈ ਵੀ ਚਲੋ ਸ਼ੂਟਿੰਗ, ਜੇ ਸ਼ੂਟਿੰਗ 'ਚ ਇੰਟਰਸਟ ਨਹੀਂ, ਕੋਈ ਵੀ ਗੇਮ ਤੁਹਾਨੂੰ ਬੱਚੇ ਨੂੰ ਬਚਪਨ ਤੋਂ ਹੀ ਉਹ ਗੇਮ ਦੇ ਵਿੱਚ ਪਾ ਦੇਣਾ ਚਾਹੀਦਾ, ਤਾਂ ਕਿ ਉਹ ਇੱਕ ਨਸ਼ਿਆਂ ਤੋਂ ਦੂਰ ਰਹੇ ਤੇ ਇੱਕ ਉਹਦੇ ਵਿੱਚ ਲਾਈਕ ਵੀ ਮਨ ਸਾਰਿਆਂ ਨੂੰ ਮਿਲ ਵਰਤਣ ਦੀ ਇੱਕ ਭਾਵਨਾ ਜਾਗੇ, ਤੇ ਜਿਵੇਂ ਮੇਨ ਹੇਟ ਬਹੁਤ ਚੱਲ ਰਹੀ ਹੈ ਨਾ, ਫੁਕਰੀ ਪੰਤੀ ਜਿਹਨੂੰ ਕਹਿੰਦੇ ਆ, ਵੀ ਉਸ ਤੋਂ ਦੂਰ ਰਵੇ। ਤਾਂ ਮੇਨ ਜਿਵੇਂ ਆਪਣੇ ਗੁਰੂ ਸਾਹਿਬਾਨਾਂ ਨੇ ਵੀ ਕਿਹਾ ਵੀ ਆਪਣੇ ਆਪ ਨੂੰ ਜਿਵੇਂ ਆਪਣੀ ਕਿਰਤ ਕਰਨਾ, ਕਿਰਤ ਕਰਕੇ ਖਾਓ ਤੇ ਆਪਣੇ ਆਪ ਨੂੰ ਜਿਵੇਂ ਈਗੋ ਦੇ ਵਿੱਚ ਨਾ ਰੱਖੋ, ਤਾਂ ਉਵੇਂ ਹੀ ਗੇਮ sports ਤੁਹਾਨੂੰ ਉਹ ਚੀਜ਼ਾਂ ਬਹੁਤ ਸਿਖਾਉਂਦੀਆਂ ਨੇ।
ਸਭ ਤੋਂ ਜ਼ਿਆਦਾ ਸਪੋਰਟ ਕਿਹਦੀ ਰਹੀ ਇਸ ਲਾਈਨ ਚ ਆਉਣ ਲਈ? ਕਿਉਂਕਿ ਅਕਸਰ ਅਹ, ਰਿਸ਼ਤੇਦਾਰ ਵੀ ਦੇਖਦੇ ਹਾਂ ਆਪਾਂ, ਜਦੋਂ ਕੋਈ ਬੱਚਾ ਐਸੀ ਲਾਈਨ 'ਚ ਪੈ ਜਾਵੇ, ਅਗਲਾ ਯਾਰ ਕਿਸ ਲਾਈਨ 'ਚ ਪਾਤਾ ਤੁਸੀਂ, ਕਾਰੋਬਾਰ ਵਾਲੇ ਆੜ੍ਹਤੀਏ ਬੰਦੇ ਹੈਨਾ, ਕਿਸ ਲਾਈਨ 'ਚ ਪਾਤਾ? ਇਹ ਵੀ ਕਦੇ ਸੁਣਨ ਨੂੰ ਮਿਲਿਆ ਐਸਾ ਕਦੇ ਤੁਹਾਡੇ ਦੋਸਤਾਂ ਕੋਲੋਂ, ਆਪਣੇ ਰਿਸ਼ਤੇਦਾਰਾਂ ਕੋਲੋਂ?
ਨਹੀਂ, ਮੇਨ ਤਾਂ ਇਹੀ ਮਿਲਿਆ ਵੀ ਹਾਂ ਵੀ ਇੰਨਾ ਪੈਸਾ ਲੱਗ ਰਿਹਾ, ਵੀ ਕਿਵੇਂ ਅਰੇਂਜ ਕਰਨਾ, ਕੀ ਕੀ ਉਹ ਸੀ। ਬਟ ਨਹੀਂ, ਮੇਰੇ ਫਾਦਰ ਸਾਹਿਬ ਨੇ ਕਦੇ ਮੈਨੂੰ ਨਾ ਨਹੀਂ ਕੀਤੀ ਹੈਗੀ। ਈਵਨ ਇੱਕ ਟਾਈਮ ਯਾਦ ਆ, ਜਿਵੇਂ ਤੁਹਾਨੂੰ ਪਤਾ ਆੜ੍ਹਤ ਦਾ ਕੰਮ ਆ ਵੀ ਕਈ ਵਾਰ ਹੁਣ ਪੈਸੇ ਹੁੰਦੇ ਨੇ, ਕਈ ਵਾਰ ਜ਼ਿਮੀਂਦਾਰ ਸਾਰੇ ਲੈ ਜਾਂਦੇ ਨੇ। ਇਹ I think ਦੋ ਹਜ਼ਾਰ ਉੱਨੀ ਦੀ ਗੱਲ ਆ, ਮੈਂ ਉਹੀ ਦੇਖ ਲਿਆ, ਮੈਂ ਇੱਥੇ ਜਾ ਰਿਹਾ ਸੀ, ਮੈਂ ਡੈਡੀ ਦਾ ਬਟੂਆ ਖੋਲ ਲਿਆ, ਔਰ ਹੈ ਤਾਂ ਗਲਤ ਗੱਲ ਹੈ ਵੈਸੇ, ਮੈਂ ਜਾਂਦੇ ਦੇਖ ਲਿਆ ਵੀ ਪੰਜ ਸੌ ਰੁਪਈਆ ਸੀਗਾ। ਉਦਣ ਵੀ ਮੈਂ ਗੇਮ ਕਰਕੇ ਆਇਆ ਸੀ, ਮੈਨੂੰ ਉਹ ਦਿਨ ਯਾਦ ਆ। ਮਤਲਬ ਮੇਰੇ ਫਾਦਰ ਦੀ ਸਭ ਤੋਂ ਜ਼ਿਆਦਾ ਸਪੋਰਟ ਰਹੀ ਆ।
ਸਭ ਤੋਂ ਜ਼ਿਆਦਾ ਸਪੋਰਟ ਇਹਦੀ ਫਾਦਰ ਦੀ ਰਹੀ। ਔਰ ਮੈਂ ਲਾਸਟ ਦੇ ਵਿੱਚ ਇੱਕੋ ਹੀ ਗੱਲ ਜਿਹੜੀ ਹੈ ਇਹਦੇ ਕੋਲੋਂ ਪੁੱਛਾਂਗਾ, ਆਪਣੇ ਖੰਨੇ ਸ਼ਹਿਰ ਵਾਸਤੇ, ਆਪਣੇ ਪੰਜਾਬ ਵਾਸਤੇ ਕੀ ਕਰਨਾ ਚਾਹੁੰਦੇ ਹੋ?
ਪੰਜਾਬ ਵਾਸਤੇ ਬਸ ਇੱਕ ਵਾਰ ਜਿਵੇਂ ਮੈਂ ਹਾਇਰ ਲੈਵਲ ਤੇ ਮੈਡਲਸ ਲੈ ਕੇ ਮੈਂ ਬੱਚਿਆਂ ਨੂੰ ਇੱਕ ਆਪਣੀ ਖੋਲ ਕੇ ਅਕੈਡਮੀ ਜਾਂ ਉਹਨਾਂ ਨੂੰ ਸਪਾਂਸਰ ਕਰਕੇ ਉਹਨਾਂ ਨੂੰ ਇੱਕ ਲੈਵਲ ਤੇ ਫ੍ਰੀ ਟ੍ਰੇਨਿੰਗ ਕਰਵਾਉਂਗਾ।
ਕਿਹੜੀ ਜਗ੍ਹਾ ਅਕੈਡਮੀ ਖੋਲ੍ਹਣ ਦੀ ਇੱਛਾ ਹੈ? ਜੇ ਕੋਈ ਤੁਸੀਂ ਕੱਲ੍ਹ ਨੂੰ ਕੋਚ ਬਣਦੇ ਹੋ, ਅਕੈਡਮੀ ਖੋਲ੍ਹਦੇ ਹੋ, ਕਿਹੜੀ ਜਗ੍ਹਾ ਦਾ?
ਮਤਲਬ ਜਿਵੇਂ ਲ- ਅਹ ਜਿਵੇਂ ਲਾ ਲਓ ਵੀ ਸ਼ੂਟਿੰਗ ਦੇ ਵਿੱਚ ਦਸ ਮੀਟਰ ਅਤੇ ਹੋਰ, ਉਹ ਤਾਂ ਮੈਂ ਖੰਨੇ ਸ਼ਹਿਰ ਦੇ ਵਿੱਚ ਹੀ ਖੋਲ ਸਕਦਾ ਹਾਂ। ਜੇ ਜਿਵੇਂ ਹੁਣ ਟਰੈਪ ਸ਼ੂਟਿੰਗ ਹੈ ਤਾਂ ਲਾਈਕ ਤੇਈ ਚੌਵੀ ਕਿੱਲੇ ਚਾਹੀਦੇ ਨੇ ਤੁਹਾਨੂੰ, ਤਾਂ ਇਹ ਮੈਂ ਬੱਚਿਆਂ ਨੂੰ ਪਟਿਆਲੇ ਲਿਜਾ ਕੇ ਉੱਥੇ ਟ੍ਰੇਨਿੰਗ ਕਰਵਾਉਂਗਾ।
ਅਹ ਸੋ ਰਾਜਵਿੰਦਰ ਸਿੰਘ ਜੀ ਸੇਖੋਂ ਸਾਹਿਬ ਨੇ ਜਿਹੜੀਆਂ ਨੇ ਅੱਜ ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ, ਦਿਲ ਦੀਆਂ ਗੱਲਾਂ ਵੀ ਐਸੀਆਂ ਕਿ ਬਟੂਆ ਤੱਕ ਵੀ ਜਿਹੜਾ ਆਪਣੇ ਫਾਦਰ ਸਾਹਿਬ ਫੋਲਦਾ। ਇਹ ਇੱਕ ਨੌਜਵਾਨ ਹੈ ਨਾ, ਇੱਕ ਤਮੰਨਾ ਲੈ ਕੇ ਜਿਹੜਾ ਹੈ, ਕਿਉਂਕਿ ਛੋਟੀ ਗੇਮ ਨਹੀਂ ਹੈ।
ਇਹ ਕੋਈ ਛੋਟੀ ਗੇਮ ਨਹੀਂ ਹੈ, ਕੋਈ ਸਸਤੀ ਗੇਮ ਨਹੀਂ ਹੈ, ਬਹੁਤ ਬੜੀ ਗੇਮ ਹੈ। ਔਰ ਜਿਹੜੀ ਗੱਲ ਇਹਨੇ ਸੰਦੇਸ਼ ਦਿੱਤਾ ਹੈ ਕਿ ਬੱਚਿਆਂ ਨੂੰ ਜੇਕਰ ਤੁਸੀਂ ਨਸ਼ਿਆਂ ਤੋਂ ਰਹਿਤ ਰੱਖਣਾ ਚਾਹੁੰਦੇ ਹੋ ਤਾਂ ਗੇਮਾਂ ਵੱਲ ਜਿਹੜਾ ਹੈ ਜ਼ਰੂਰ ਲੈ ਕੇ ਆਓ। ਲਾਸਟ ਦੇ ਵਿੱਚ ਮੈਂ ਤੈਨੂੰ ਇੱਕ ਗੱਲ ਕਹਿ ਰਿਹਾ ਕਿ हौसलों की उड़ान अभी बाकी है। जी, बहुत मुकाम हासिल कर रहे हैं।
ਬਿਲਕੁਲ ਜੀ।
हौसलों की उड़ान अभी बाकी है, मंजिलों की तलाश अभी बाकी है, अभी तो नापी है मुट्ठी भर जमीन, सारा आसमान अभी बाकी है, सारा आसमान अभी बाकी।
Thank you sir. Thank you sir.
ਹਾਂ, ਸੋ ਇਹ ਸੀ ਮੇਰੇ ਨਾਲ ਸੇਖੋਂ ਸਾਹਿਬ। ਅਗਲੀ ਵਾਰ ਕਿਸੇ ਨਵੇਂ ਕੈਂਡੀਡੇਟ ਦੇ ਨਾਲ, ਕਿਸੇ ਨਵੇਂ ਉਮੀਦਵਾਰ ਦੇ ਨਾਲ, ਕਿਸੇ ਨਵੇਂ ਖਿਡਾਰੀ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਹੁਣ ਮੈਨੂੰ ਦਿਓ ਇਜਾਜ਼ਤ।